ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਵਿੱਚੋਂ ਉੱਠਿਆ ਇੱਕ ਨੌਜਵਾਨ ਤਰਸੇਮ ਸਿੰਘ ਫੌਜ ਵਿੱਚ ਭਰਤੀ ਹੋ ਜਾਂਦਾ ਏ। ਟ੍ਰੇਨਿੰਗ ਕਰਕੇ ਵੱਖ-ਵੱਖ ਬਾਰਡਰਾਂ ਉੱਤੇ ਆਪਣੀ ਡਿਊਟੀ ਨਿਭਾਉਂਦਾ ਹੈ। ਸ਼ਰਾਬ ਪੀਣ ਤੇ ਮਾਸ ਖਾਣ ਦੀ ਆਦਤ ਬਣ ਗਈ। ਇਹ ਆਦਤ ਹੌਲੀ-ਹੌਲੀ ਵੱਧਦੀ ਗਈ। ਪਿੱਛੇ ਘਰ ਵਿੱਚ ਸ਼ਰੀਕਾਂ ਨਾਲ ਘਰਦਿਆਂ ਦਾ ਝਗੜਾ ਹੋ ਗਿਆ। ਮਾੜੀ ਕਿਸਮਤ ਤਰਸੇਮ ਸਿੰਘ ਘਰ ਆਇਆ ਹੋਇਆ ਸੀ। ਝਗੜੇ ਦੇ ਕੇਸ ਵਿੱਚ ਤਰਸੇਮ ਸਿੰਘ ਦਾ ਨਾਮ ਵੀ ਲਿਖ ਦਿੱਤਾ। ਤਰੀਕਾਂ ਪੈਣ ਲੱਗ ਪਈਆਂ। ਅਦਾਲਤ ਵਿੱਚ ਤਰੱਕੀ ਰੁਕ ਗਈ, ਕਿਉਂਕਿ ਤਰੱਕੀ ਵਾਸਤੇ ਹੋਰ ਟ੍ਰੇਨਿੰਗ 'ਤੇ ਜਾਣਾ ਪੈਣਾ ਸੀ, ਟੈਸਟ ਦੇਣੇ ਪੈਣੇ ਸਨ। ਕੇਸ ਦੇ ਚੱਲਦਿਆਂ ਨਾ ਤਾਂ ਟ੍ਰੇਨਿੰਗ 'ਤੇ ਜਾ ਸਕਦਾ ਸੀ, ਕਿਉਂਕਿ ਪਤਾ ਨਹੀਂ ਅਦਾਲਤ ਨੇ ਕੀ ਫੈਸਲਾ ਸੁਣਾ ਦੇਣਾ ਤੇ ਕਦੋਂ ਕਿਹੜੇ ਦਿਨ ਤਰੀਕ ਪਾ ਦੇਣੀ। ਉੱਧਰ ਸਰਵਿਸ ਵੀ ਲਗਭਗ 20 ਸਾਲ ਨਜ਼ਦੀਕ ਹੋ ਗਈ ਸੀ ਤੇ ਤਰਸੇਮ ਸਿੰਘ ਦੀ ਬਦਲੀ ਫਾਜ਼ਿਲਕਾ ਵਿੱਚ ਨਿਰਮਲ ਚੌਂਕੀ ਵਿੱਚ ਹੋ ਗਈ ਸੀ। ਨਿਰਮਲ ਚੌਂਕੀ ਦੇ ਨਜ਼ਦੀਕ ਹੀ ਇੱਕ ਝੀਲ ਪੈਂਦੀ ਸੀ। ਇੱਕ ਦਿਨ ਅਫ਼ਸਰਾਂ ਨੇ ਤਰਸੇਮ ਸਿੰਘ ਨੂੰ ਆਖਿਆ, "ਲਾਗਲੇ ਪਿੰਡ ਤੋਂ ਕੁਝ ਮਛੇੜੇ ਲਿਆ ਕੇ ਮੱਛੀਆਂ ਫੜ ਕੇ ਲਿਆਉਣੀਆਂ ਹਨ।" ਤਰਸੇਮ ਸਿੰਘ ਨੇ ਲਾਗਲੇ ਪਿੰਡ ਤੋਂ ਮਛੇੜੇ ਲਿਆਂਦੇ ਤੇ ਝੀਲ ਵਿੱਚ ਜਾਲ ਸੁੱਟ ਕੇ ਮੱਛੀਆਂ ਫੜਨ ਲਈ ਆਖਿਆ। ਮਛੇੜਿਆਂ ਨੇ ਜਾਲ ਵਿਛਾ ਦਿੱਤਾ। ਤਰਸੇਮ ਸਿੰਘ ਦੱਸਦਾ ਸੀ ਕਿ ਉਸ ਦਿਨ ਕੁਆਂਟਲ ਤੋਂ ਵੱਧ ਮੱਛੀਆਂ ਫੜੀਆਂ ਤੇ ਸਾਰੇ ਅਫ਼ਸਰਾਂ ਨੂੰ ਦਿੱਤੀਆਂ ਤੇ ਨਾਲੇ ਆਪ ਕੋਲ ਰੱਖੀਆਂ। ਅਫ਼ਸਰ ਮੱਛੀਆਂ ਦੇਖ ਕੇ ਖੁਸ਼ ਹੋਏ ਤੇ ਰੋਜ਼ ਹੀ ਮੱਛੀਆਂ ਫੜਨ ਲਈ ਮਛੇੜਿਆਂ ਉੱਤੇ ਮੇਰੀ ਡਿਊਟੀ ਲਾ ਦਿੱਤੀ। ਸਾਰੇ ਅਫ਼ਸਰ ਵੀ ਵਾਕਫ਼ ਹੋ ਗਏ। ਇੱਕ ਦਿਨ ਮਛੇੜੇ ਕਹਿਣ ਲੱਗੇ, "ਤਰਸੇਮ ਸਿੰਘ, ਕਿਉਂ ਨਾ ਝੀਲ ਦੇ ਕੰਢੇ ਦੱਬ ਵਿੱਚ ਇੱਕ ਡਰੰਮ ਗੁੜ ਪਾ ਲਈਏ। ਸ਼ਰਾਬ ਵਾਸਤੇ ਤੇਰੇ ਸਾਰੇ ਅਫ਼ਸਰ ਵਾਕਿਫ਼ ਹਨ। ਕਿਸੇ ਨੇ ਕੁਝ ਨਹੀਂ ਆਖਣਾ ਤੇ ਨਾ ਹੀ ਇੱਧਰ ਪੁਲਿਸ ਨੇ ਆਉਣਾ ਹੈ।" ਤਰਸੇਮ ਸਿੰਘ ਕਹਿੰਦਾ, "ਠੀਕ ਹੈ, ਪਾ ਲਿਆ ਕਰੋ।" ਮਛੇੜੇ ਪਹਿਲਾਂ ਇੱਕ ਡਰੰਮ, ਬਾਅਦ ਵਿੱਚ ਤਿੰਨ ਡਰੰਮ, ਫੇਰ ਟਰਾਲੀ ਹੀ ਗੁੜ ਦੀ ਭਰ ਕੇ ਉੱਥੇ ਕਵਰ ਕਰਕੇ ਲੈ ਗਏ।
ਗੁੜ ਪਾਉਣ ਲੱਗ ਪਏ। ਤਰਸੇਮ ਸਿੰਘ ਕਹਿੰਦਾ, ਮੇਰੇ ਕੋਲ ਸ਼ਰਾਬੀਆਂ ਦੀਆਂ ਕੇਨੀਆਂ ਭਰੀਆਂ ਰਹਿੰਦੀਆਂ ਨੇ, ਦੂਜਿਆਂ ਨੂੰ ਵੀ ਪਿਆਉਣੀ ਐ ਤੇ ਆਪ ਵੀ ਰੱਜ ਕੇ ਪੀਣੀ ਐ ਤੇ ਨਾਲ ਮੱਛੀ ਵੀ ਬਹੁਤ ਖਾਣੀ ਐ। ਇੱਧਰ ਜੋ ਪਿੰਡ ਪਰਿਵਾਰ ਵਿੱਚ ਕੇਸ ਚੱਲਦਾ ਸੀ, ਉਸ ਵਿੱਚ 1 ਸਾਲ ਦੀ ਸਜ਼ਾ ਹੋ ਗਈ, ਪਰ ਉਸ ਸਮੇਂ 5000 ਰੁਪਈਆ ਭਰ ਕੇ ਆਪਣੀ ਤੇ ਪਰਿਵਾਰ ਦੀ ਜ਼ਮਾਨਤ ਕਰਵਾ ਲਈ। ਅਫ਼ਸਰਾਂ ਨੂੰ ਦੱਸਿਆ, ਏਦਾਂ ਹੋਇਆ ਅਦਾਲਤ ਵੱਲੋਂ। ਉਹ ਕਹਿਣ ਲੱਗੇ, ਜਦੋਂ ਤੱਕ ਕੇਸ ਵਿੱਚ ਤੂੰ ਅੰਦਰ ਜੇਲ੍ਹ ਜਾ ਕੇ ਇੱਥੋਂ ਗੈਰ ਹਾਜ਼ਰ ਨਹੀਂ ਹੁੰਦਾ, ਓਨਾ ਚਿਰ ਨੌਕਰੀ ਕਰੀ ਜਾ, ਕੋਈ ਗੱਲ ਨਹੀਂ। ਕਿਉਂਕਿ ਅਫ਼ਸਰਾਂ ਨਾਲ ਚੰਗੀ ਬਣੀ ਹੋਈ ਸੀ, ਸ਼ਰਾਬ ਹੋਰ ਜ਼ਿਆਦਾ ਪੀਣੀ ਚਾਲੂ ਕਰ ਦਿੱਤੀ। ਇੱਥੋਂ ਤੱਕ ਨੌਬਤ ਆ ਗਈ, ਪਤਾ ਨਹੀਂ ਕਦੋਂ ਪੀ ਕੇ ਮਰ ਜਾਣਾ। ਇੱਕ ਰਾਤ ਨੂੰ ਤਰਸੇਮ ਸਿੰਘ ਨੇ ਰੋ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਅਰਦਾਸ ਕੀਤੀ, ਮੇਰੇ ਸਤਿਗੁਰੂ ਜੀ, ਮੈਂ ਬਹੁਤ ਮਾੜਾ ਇਨਸਾਨ ਹਾਂ, ਨਸ਼ਿਆਂ ਵਿੱਚ ਫਸਿਆ ਹੋਇਆ ਆਂ, ਮੇਰੇ ਕੋਲ ਇਹ ਸ਼ਰਾਬ ਨਹੀਂ ਛੁੱਟਦੀ, ਤੂੰ ਹੀ ਮਿਹਰ ਕਰ, ਇਹਨਾਂ ਮਾੜੀਆਂ ਆਦਤਾਂ ਤੋਂ ਬਚਾ ਲੈ। ਵਾਹਿਗੁਰੂ ਜੀ ਦੀ ਅਰਦਾਸ ਦਿਲ ਤੋਂ ਨਿਕਲੀ, ਗੁਰੂ ਦਿਆਂ ਚਰਨਾਂ ਵਿੱਚ ਅਰਦਾਸ ਪ੍ਰਵਾਨ ਹੋ ਗਈ। ਗੁਰੂ ਜੀ ਦੀ ਮਿਹਰ ਤਰਸੇਮ ਸਿੰਘ 'ਤੇ ਹੋ ਗਈ। ਸਵੇਰੇ ਉੱਠਿਆ ਤੇ ਆਪਣੇ ਸੀਨੀਅਰ ਅਫ਼ਸਰ ਨੂੰ ਕਹਿਣ ਲੱਗਾ, ਜਨਾਬ, ਮੈਨੂੰ ਛੁੱਟੀ ਚਾਹੀਦੀ ਹੈ। ਅਫ਼ਸਰ ਕਹਿਣ ਲੱਗਾ, ਕਿਉਂ ਤਰਸੇਮ ਸਿੰਘ, ਕੀ ਕੰਮ ਪੈ ਗਿਆ? ਕਹਿਣ ਲੱਗਾ, ਸਾਹਿਬ ਜੀ, ਮੈਂ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣਨਾ ਚਾਹੁੰਦਾ ਹਾਂ, ਫਿਰ ਸ਼ਰਾਬ ਤੇ ਮਾਸ ਨੂੰ ਹਮੇਸ਼ਾ ਲਈ ਗਲੋਂ ਲਾਹ ਦੇਣਾ ਚਾਹੁੰਦਾ ਹਾਂ। ਤਾਂ ਅਫ਼ਸਰ ਤੇ ਉਸ ਦੇ ਸਾਰੇ ਸਾਥੀ ਉੱਚੀ-ਉੱਚੀ ਹੱਸਣ ਲੱਗੇ, ਤਰਸੇਮ ਸਿੰਘ, ਤੂੰ ਸ਼ਰਾਬ ਤੇ ਮਾਸ ਛੱਡ ਕੇ ਅੰਮ੍ਰਿਤ ਛਕ ਲੈਣਾ, ਗੱਲ ਹਜ਼ਮ ਨਹੀਂ ਹੁੰਦੀ। ਫਿਰ ਵੀ ਤਰਸੇਮ ਸਿੰਘ ਦੇ ਜ਼ੋਰ ਪਾਉਣ 'ਤੇ ਤਰਸੇਮ ਸਿੰਘ ਨੇ ਕੁਝ ਦਿਨਾਂ ਦੀ ਛੁੱਟੀ ਮਿਲ ਗਈ। ਘਰ ਆਣ ਕੇ ਆਪਣੀ ਘਰਵਾਲੀ ਨੂੰ ਨਾਲ ਲੈ ਕੇ ਸਿਰ ਪਿੰਡੇ ਇਸ਼ਨਾਨ ਕਰਕੇ ਮਹਿਤੇ ਪਹੁੰਚ ਗਿਆ। ਕਰਾਲ ਲਏ ਤੇ ਪੰਜਾਂ ਪਿਆਰਿਆਂ ਨੂੰ ਤਰਸੇਮ ਸਿੰਘ ਨੂੰ ਦੇਖ ਕੇ ਆਵਾਜ਼ ਮਾਰੀ, ਤੂੰ ਅੰਮ੍ਰਿਤ ਛਕ ਕੇ ਨਿਭਾ ਵੀ ਲਵੇਂਗਾ? ਤਰਸੇਮ ਸਿੰਘ ਕਹਿਣ ਲੱਗਾ, ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੇ ਇੱਥੋਂ ਤੱਕ ਲੈ ਆਏ, ਤਾਂ ਮੈਨੂੰ ਆਸ ਹੈ ਉਹ ਨਿਭਾ ਵੀ ਦੇਣਗੇ। ਪੰਜਾਂ ਪਿਆਰਿਆਂ ਨੇ ਪੁੱਛਿਆ, ਤੂੰ ਸ਼ਰਾਬ ਕਦੋਂ ਦੀ ਪੀਤੀ ਹੈ? ਤਰਸੇਮ ਸਿੰਘ ਕਹਿਣ ਲੱਗਾ, ਖਾਲਸਾ ਜੀ, ਰਾਤ ਹੀ ਪੀਤੀ ਸੀ। ਪੰਜ ਪਿਆਰੇ ਕਹਿਣ ਲੱਗੇ, ਰਾਤ ਸ਼ਰਾਬ ਪੀ ਕੇ ਸਵੇਰੇ ਅੰਮ੍ਰਿਤ ਛਕਣ ਆ ਗਿਆ? ਜਿਵੇਂ ਰਾਤ ਦੇ ਜੂਠੇ ਭਾਂਡਿਆਂ ਵਿੱਚ ਕੋਈ ਕੀਮਤੀ ਵਸਤੂ ਨਹੀਂ ਪਾਈ ਜਾਂਦੀ, ਇਸੇ ਤਰ੍ਹਾਂ ਰਾਤ ਦੀ ਪੀਤੀ ਸ਼ਰਾਬ 'ਤੇ ਅਸੀਂ ਦਿਨੇ ਅੰਮ੍ਰਿਤ ਕਿਵੇਂ ਛਕਾ ਦੇਈਏ? ਤੂੰ ਇਉਂ ਕਰ, ਅਗਲੇ ਐਤਵਾਰ ਆਵੀਂ ਤੇ ਆਪਣੇ ਸਰੀਰ ਦੀ ਸੁੱਚਮਤਾ ਰੱਖੀਂ, ਹੁਣ ਚਲਿਆ ਜਾ। ਪਰ ਤਰਸੇਮ ਸਿੰਘ ਨੇ ਦੋਵੇਂ ਹੱਥ ਜੋੜ ਕੇ ਆਖਿਆ, ਖਾਲਸਾ ਜੀ, ਮੈਂ ਫੌਜ ਵਿੱਚ ਡਿਊਟੀ ਕਰਦਾ ਆਂ, ਮੇਰੇ ਕੋਲ ਸ਼ੁੱਕਰਵਾਰ ਦੀ ਛੁੱਟੀ ਹੈ। ਮੈਂ ਚਲਿਆ ਗਿਆ, ਫਿਰ ਪਤਾ ਨਹੀਂ ਕਦੋਂ ਛੁੱਟੀ ਮਿਲੇ। ਤੁਸੀਂ ਮੈਨੂੰ ਅੰਮ੍ਰਿਤ ਦੀ ਦਾਤ ਬਖਸ਼ਿਆ ਕਰੋ। ਮੈਂ ਆਪਣਾ ਪੂਰਾ ਮਨ ਬਣਾ ਕੇ ਆਇਆ ਹਾਂ। ਮੈਂ ਹੁਣ ਕਦੇ ਵੀ ਨਸ਼ਿਆਂ ਨੂੰ ਹੱਥ ਨਹੀਂ ਲਾਵਾਂਗਾ। ਪੰਜ ਪਿਆਰਿਆਂ ਇੱਕ ਪਾਸੇ ਜਾ ਕੇ ਗੁਰਮਤਾ ਕੀਤਾ ਤੇ ਮੈਨੂੰ ਆ ਕੇ ਆਖਿਆ, ਕਿਸੇ ਦੇ ਦਬਾਅ ਵਿੱਚ ਆਣ ਕੇ ਤੇ ਨਹੀਂ ਅੰਮ੍ਰਿਤ ਛਕਣ ਆਇਆ? ਤਰਸੇਮ ਸਿੰਘ ਕਹਿੰਦਾ, ਨਹੀਂ ਖਾਲਸਾ ਜੀ, ਮੈਂ ਆਪਣਾ ਮਨ ਬਣਾ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਅੱਗੇ ਅਰਦਾਸ ਕਰਕੇ ਆਇਆ ਹਾਂ। ਪੰਜ ਪਿਆਰੇ ਕਹਿਣ ਲੱਗੇ, ਜਾ ਬਾਹਰ ਜਾ ਕੇ ਅੱਧਾ ਘੰਟਾ ਚੰਗੀ ਤਰ੍ਹਾਂ ਦੇ ਨਾਲ ਦਾਤਣ ਕਰਕੇ, ਫੇਰ ਕੇਸੀ ਇਸ਼ਨਾਨ ਕਰਕੇ। ਤਰਸੇਮ ਸਿੰਘ ਜਦੋਂ ਇਹ ਕਿਰਿਆ ਕਰਕੇ ਪੰਜਾਂ ਪਿਆਰਿਆਂ ਦੇ ਸਾਹਮਣੇ ਪੇਸ਼ ਹੋਇਆ ਤਾਂ ਪੰਜਾਂ ਪਿਆਰਿਆਂ ਨੇ ਦੇਖਿਆ, ਇਹ ਵਾਕਈ ਹੀ ਮਨ ਬਣਾ ਕੇ ਆਇਆ ਹੈ। ਜੇ ਕੋਈ ਉਸ ਤਰ੍ਹਾਂ ਆਇਆ ਹੁੰਦਾ, ਉਹ ਸ਼ਾਇਦ ਬਾਹਰੋਂ ਬਾਹਰ ਹੀ ਚਲਿਆ ਜਾਂਦਾ। ਤਰਸੇਮ ਸਿੰਘ ਤੇ ਉਸ ਦੀ ਪਤਨੀ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਤੇ ਨਿਤਨੇਮ ਕਰਨਾ ਸ਼ੁਰੂ ਕਰ ਦਿੱਤਾ। ਕਲਗੀਆਂ ਵਾਲੇ ਪਿਤਾ ਦੀ ਐਸੀ ਬਖਸ਼ਿਸ਼ ਹੋਈ, ਜਦੋਂ ਉਹ ਵਾਪਸ ਫੌਜ ਵਿੱਚ ਫਾਜ਼ਿਲਕੇ ਗਿਆ ਤਾਂ ਹੁਣ ਉਹ ਸ਼ਰਾਬੀ ਤਰਸੇਮ ਸਿੰਘ ਨਹੀਂ, ਗੁਰੂ ਗੋਬਿੰਦ ਸਿੰਘ ਜੀ ਦਾ ਅੰਮ੍ਰਿਤਧਾਰੀ ਤਰਸੇਮ ਸਿੰਘ ਸੀ, ਜਿਸ ਨੇ ਨਾ ਨਸ਼ੇ ਨੂੰ ਤੇ ਨਾ ਹੀ ਕਦੇ ਮਾਸ ਮੱਛੀ ਨੂੰ ਹੱਥ ਲਾਇਆ। ਗ੍ਰੰਥੀ ਸਿੰਘ ਕੋਲੋਂ ਗੁਰਬਾਣੀ ਦੀ ਸੰਥਿਆ ਲਈ ਤੇ ਹਰ ਰੋਜ਼ ਨਿਤਨੇਮ ਕਰ ਫੇਰ ਅੰਨ ਪਾਣੀ ਨੂੰ ਮੂੰਹ ਲਾਉਣਾ। ਅੰਮ੍ਰਿਤ ਦੀ ਐਸੀ ਦਾਤ ਬਰਕਤ ਪਰਿਵਾਰ ਵਾਲਾ ਕੇਸ ਵੀ ਖਤਮ ਹੋ ਗਿਆ, ਤਰੱਕੀ ਹੋ ਗਈ, ਨਾਇਕ ਹੌਲਦਾਰ ਤੇ ਫੇਰ BSF ਵਿੱਚ ਥਾਣੇਦਾਰ ਰੈਂਕ 'ਤੇ ਪੈਨਸ਼ਨ ਆਇਆ ਤੇ ਅੱਜ ਵੀ ਬਜ਼ੁਰਗ ਹੋਣ ਦੇ ਬਾਵਜੂਦ ਤਰਸੇਮ ਸਿੰਘ ਨਿਤਨੇਮ ਤੋਂ ਬਗੈਰ ਕਦੇ ਵੀ ਅੰਨ ਪਾਣੀ ਨਹੀਂ ਛਕਦਾ ਤੇ ਦੋਵੇਂ ਟਾਈਮ ਗੁਰਦੁਆਰੇ ਜ਼ਰੂਰ ਹਾਜ਼ਰੀ ਭਰਦਾ। ਇਹ ਹੈ ਅਰਦਾਸ ਦੀ ਤਾਕਤ, ਜੋ ਗੁਰੂ ਨਾਨਕ ਦੇਵ ਦੇ ਘਰ ਵਿੱਚ ਕੀਤੀ ਸੀ। ਸ੍ਰੀ ਪ੍ਰਿਥਵੀ ਕਦੇ ਨਾ ਹੋਵੀ ਜਨ ਕੀ ਅਰਦਾਸ। ਸਾਰੇ ਬੋਲੋ ਧੰਨ ਗੁਰੂ ਗੋਬਿੰਦ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।